ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਕਰੀ ਪਾਲਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬੱਕਰਾ ਮੇਲਾ ਕਮੇਟੀ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ ਵੱਲੋਂ, ਜਿਹੜਾ ਕਿ ਇਹ ਮੇਲਾ ਵਾ ਹਰ ਸ਼ਨੀਵਾਰ ਨੂੰ ਲਾਇਆ ਜਾਂਦਾ, ਇਹਦੇ ਵੱਲੋਂ ਜੋ ਗੁਰੂ ਕੇ ਲੰਗਰ ਅਤੁੱਟ ਵਰਤਦੇ ਆ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਕੋਈ ਵੀ ਪਾਰਕਿੰਗ ਦਾ, ਗੱਡੀਆਂ ਦਾ ਪੈਸਾ ਨਹੀਂ ਲਿਆ ਜਾਂਦਾ ਤੇ ਲਿਖਾਈ ਵੀ ਬਹੁਤ ਘੱਟ ਲਈ ਜਾਂਦੀ ਆ। ਵਾਜਬ ਰੇਟਾਂ ਦੇ ਉੱਤੇ ਬੱਕਰੀਆਂ ਇੱਥੋਂ ਖਰੀਦੀਆਂ ਵੇਚੀਆਂ ਜਾਂਦੀਆਂ ਨੇ। ਇਹ ਸਾਡਾ ਪਰਸਨਲ ਖੱਤਾ ਵਾ, ਇਹਦੇ ਵਿੱਚ ਆਪਾਂ ਮੰਡੀ ਜੋ ਵੀ ਲਾਉਂਦੇ ਆ, ਮੇਲਾ ਲਾਉਂਦੇ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀਰੇ, ਜਿਹੜਾ ਪ੍ਰਫੁੱਲਤ ਕਰਨਾ ਇਸ ਕਿੱਤੇ ਨੂੰ, ਉਹਨੇ ਕਿਵੇਂ ਹੋਣਾ? ਲੱਖਾਂ ਰੁਪਈਆ ਖਰਚ ਕਰਕੇ। ਜਿਹੜਾ ਇੱਕ ਤਾਂ ਆਪਾਂ ਬਰੀਡ ਦਾ ਮੇਲਾ ਕਰਵਾਉਂਦੇ ਹੁੰਦੇ ਆ ਨਵੰਬਰ ਮਹੀਨੇ ਦੇ ਵਿੱਚ, ਬਰੀਡ ਸੁਧਾਰ ਮੇਲਾ ਉਹਨੂੰ ਕਿਹਾ ਜਾਂਦਾ। ਇਹ ਹੈਗਾ ਜੀ ਦੁੱਧ ਦੀ ਬਰੀਡ ਨੂੰ ਕਿਵੇਂ ਸਾਂਭਣਾ, ਬੱਕਰੀਆਂ ਦਾ ਦੁੱਧ ਕਿਵੇਂ ਵਧਾਉਣਾ, ਉਹਨੂੰ ਜਾਗ ਕਿਵੇਂ ਲਾਉਣਾ। ਜਿੰਨਾ ਚਿਰ ਜਾਗ ਨਹੀਂ ਲੱਗਦਾ ਦੁੱਧ ਨੂੰ, ਓਨਾ ਚਿਰ ਦੁੱਧ ਜੰਮਦਾ ਨਹੀਂ। ਇਸ ਲਈ ਜਿਹੜੀਆਂ ਬੱਕਰੀਆਂ ਹਰੇਕ ਹੀ ਰੱਖ ਲੈਂਦਾ, ਬੱਕਰੀ ਦੇ ਥੱਲੇ ਦੁੱਧ ਦੀ ਕਮਾਈ ਕਰਨੀ, ਬੱਕਰੀ ਨੂੰ ਵੱਧ ਤੋਂ ਵੱਧ ਉਹਦੇ ਥੱਲੇ ਦੁੱਧ ਚੋਣਾ, ਉਹਦੇ ਵਾਸਤੇ ਜਾਣਕਾਰੀ ਜ਼ਰੂਰੀ ਆ। ਤੇ ਜੇ ਦੁੱਧ ਵਧਾ ਲਿਆ ਤੇ ਉਹਦੀ ਪਰਖ ਵੀ ਜ਼ਰੂਰੀ ਆ। ਤੇ ਪਰਖ ਕਰਨ ਵਾਸਤੇ ਵੀਰੇ ਮੁੱਲਾਂਪੁਰ ਮੇਲਾ ਕਮੇਟੀ ਨੇ 22, 23, 24 ਤਰੀਕ ਦਾ ਦੁੱਧ ਚਵਾਈ ਦਾ ਮੇਲਾ ਰੱਖ ਦਿੱਤਾ ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਜਿਹਦੇ ਵਿੱਚ 11 ਬੱਕਰੀਆਂ ਹੁਣ ਇਨਾਮ ਦਿੱਤੇ ਜਾਣੇ ਆ। ਐਸੇ ਮਈ ਮਹੀਨੇ ਦੀ 22, 23, 24 ਤਰੀਕ। 22 ਤਰੀਕ ਦਿਨ ਵੀਰਵਾਰ ਨੂੰ ਬੱਕਰੀਆਂ ਸ਼ਾਮ ਨੂੰ ਖਾਲੀ ਹੋਣਗੀਆਂ। 23 ਤਰੀਕ ਜੁਮੇ ਵਾਲੇ ਦਿਨ ਬੱਕਰੀਆਂ ਦੀ ਦੋਨੋਂ ਟਾਈਮ ਦੀ ਚਵਾਈ, 24 ਤਰੀਕ ਸ਼ਨੀਵਾਰ ਨੂੰ ਸਵੇਰ ਦੇ ਟਾਈਮ ਦੀ ਚਵਾਈ ਕਰਕੇ ਬੱਕਰੀਆਂ ਦਾ ਰਿਜ਼ਲਟ ਅਨਾਉਂਸ ਕੀਤਾ ਜਾਊਗਾ ਤੇ ਵਧੀਆ ਇਨਾਮ ਦਿੱਤੇ ਜਾਣਗੇ। ਇਨਾਮਾਂ ਦੀ ਵੰਡ ਸਾਡੇ ਹਲਕੇ ਦੇ ਆਮ ਪਾਰਟੀ ਦੇ ਜੋ ਹਲਕਾ ਦਾਖਾ ਦੇ ਇੰਚਾਰਜ ਨੇ ਕੰਗ ਸਾਹਿਬ, ਉਹਨਾਂ ਵੱਲੋਂ ਇਨਾਮਾਂ ਦੀ ਵੰਡ ਕੀਤੀ ਜਾਊਗੀ। ਸਾਡੇ ਪੰਚਾਇਤ ਮੈਂਬਰ ਬੂਟਾ ਸਿੰਘ ਜੀ ਧਨੋਆ ਤੇ ਸਾਡੀ ਜਿਹੜੀ ਗ੍ਰਾਮ ਪੰਚਾਇਤ, ਸਾਬਕਾ ਪੰਚ, ਸਰਪੰਚ, ਉਹ ਸਾਰੇ ਸਾਡੇ ਨਾਲ ਨੇ, ਜੋ ਪਿਛਲੀਆਂ ਵੀਡੀਓ ਦੇ ਵਿੱਚ ਉਹਨਾਂ ਦੀਆਂ ਹਾਜ਼ਰੀਆਂ ਲੱਗ ਚੁੱਕੀਆਂ ਨੇ। ਤੇ ਬੇਨਤੀ ਕਰਦੇ ਆ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਕਿ ਇਸ ਮੇਲੇ ਦੇ ਵਿੱਚ ਯੂਨੀਵਰਸਿਟੀ ਲੁਧਿਆਣੇ ਤੋਂ ਡਾਕਟਰ ਆਉਣਗੇ, ਜਿਹੜੇ ਕਿ ਤੁਹਾਨੂੰ ਬੱਕਰੀਆਂ ਦੀ ਨੌਲੇਜ ਦੇਣਗੇ, ਉਹਨਾਂ ਦੇ ਦੁੱਧ ਵਧਾਉਣ ਵਾਸਤੇ, ਉਹਨਾਂ ਦੀ ਨਸਲ ਤੇ ਕਿੱਦਾਂ ਕੰਮ ਕਰਨਾ, ਇਹਨਾਂ ਦਾ ਦੁੱਧ ਵਧਾ ਲਿਆ ਤੇ ਉਹਨੂੰ ਸਾਂਭ ਕੇ ਕਿਵੇਂ ਰੱਖਣਾ, ਇਹ ਸਾਰੀ ਜਾਣਕਾਰੀ ਦਿੱਤੀ ਜਾਊਗੀ। ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਤਿਆਰੀ ਕਰ ਲਓ। ਲੰਗਰ ਦਾ ਫੁੱਲ ਪ੍ਰਬੰਧ ਹੋਊਗਾ, ਰਿਹਾਇਸ਼ ਦਾ ਪ੍ਰਬੰਧ ਹੋਊਗਾ, ਪੱਖੇ, ਲਾਈਟਾਂ ਸਾਰਾ ਕੁਝ ਲਾ ਕੇ ਦੇਵਾਂਗੇ। ਬਾਕੀ ਪੱਖੇ ਆਪਣੇ ਨਾਲ ਵੀ ਲਿਆ ਸਕਦੇ ਹੋ ਤੇ ਮੰਜਾ ਬਿਸਤਰਾ ਜ਼ਰੂਰ ਆਪਣਾ ਲੈ ਕੇ ਆਇਓ, ਕਿਉਂਕਿ ਇੱਥੇ ਤਖਤਪੋਸ਼ ਨੇ, ਉਹ ਵੀ ਘਟ ਜਾਣੇ ਆ। ਬੱਕਰੀ ਬਹੁਤ ਜ਼ਿਆਦਾ ਆਊਗੀ, ਮੇਲਾ ਦੇਖਣ ਯੋਗ ਹੋਊਗਾ। ਸਾਡੇ ਬੱਬੂ ਮੱਝੂਕੇ, ਮੇਵੀ ਵੀਰ ਜਾਂ ਜਿੰਨੇ ਵੀ ਸਾਡੇ ਨਜ਼ੀਰ ਖਾਨ ਜੀ, ਰਿਆਸਤ ਅਲੀ ਜੀ, ਅਸਲਮ ਖਾਨ, ਬਾਬਾ ਪੈਲ, ਹੋਰ ਸਾਡੇ ਜਿੰਨੇ ਵੀ ਵੀਰ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਹ ਪੁਰਾਣੇ ਪਾਲੀ ਨੇ।
ਮੈਂ ਕੋਈ ਮੇਰਾ ਵੀਰ ਗੁੱਸਾ ਨਾ ਕਰਿਓ, ਜਿਹੜੀਆਂ ਫੇਕ ਵੀਡੀਓ ਪੈਂਦੀਆਂ ਜੀ, ਮੈਂ 3 ਲੱਖ ਦੀ ਬੱਕਰੀ ਵੇਚਤੀ, ਉਹ 5 ਲੀਟਰ ਦੁੱਧ ਦਿੰਦੀ ਸੀ। ਅੱਜ ਮੈਦਾਨ ਦੇ ਵਿੱਚ ਪਤਾ ਲੱਗਣਾ ਵੀ ਫੇਕ ਵੀਡੀਓ ਸੀ ਕਿ ਅਸਲ ਸੀ। ਬਾਈ ਜੀ, ਦੁੱਧ ਬੱਕਰੀ 3 ਲੀਟਰ ਵੀ ਕਰ ਦੇਵੇ, ਬਹੁਤ ਜ਼ਿਆਦਾ ਹੁੰਦਾ। ਅਸੀਂ ਐਵੇਂ ਝੂਠ ਬੋਲੀ ਜਾਂਦੇ ਆ। ਫੇਸਬੁੱਕ ਕਾਲੀ ਕੀਤੀ ਪਈ ਆ, YouTube ਕਾਲਾ ਕੀਤਾ ਪਿਆ, 5 ਲੱਖ ਦਾ ਬੱਕਰਾ, 7 ਲੱਖ ਦਾ ਬੱਕਰਾ। ਅਸੀਂ ਐਵੇਂ ਆਪਣੇ, ਜਿਵੇਂ ਕਹਿੰਦੇ ਆ, ਆਪਣੇ ਮਗਰ ਲਾ ਲੈਂਦੇ ਆ ਲਟੇਰਿਆਂ ਨੂੰ। ਇਸ ਲਈ ਬੇਨਤੀ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ 24 ਤਰੀਕ ਨੂੰ ਹੋ ਜਾਣਾ। ਬੱਕਰੀਆਂ ਉਹ ਸੂਰਮਾ ਜਿਹੜਾ ਮੈਦਾਨ ਵਿੱਚ ਨਿੱਤਰਿਆ ਆ। ਦੋ ਭਲਵਾਨ ਨੇ ਮੈਦਾਨ ਦੇ ਅਖਾੜੇ ਵਿੱਚ ਲੜਦੇ, ਦੋਹਾਂ ਚੋਂ ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ, ਪਰ ਹਾਰਨ ਵਾਲਾ ਵੀ ਭਲਵਾਨ ਆ। ਇਹ ਨਹੀਂ ਕਿ ਉਹ ਭਲਵਾਨ ਨਹੀਂ ਹੈਗਾ। ਜਿਹੜਾ ਬੱਕਰੀ ਮੇਲੇ 'ਚ ਲੈ ਕੇ ਆ ਗਿਆ ਦੁੱਧ ਚਵਾਈ 'ਚ, ਅਸੀਂ ਮੰਨਾਂਗੇ ਕਿ ਪਾਲੀ ਨੇ ਬੱਕਰੀਆਂ ਸਾਂਭੀਆਂ। ਜਿਹੜਾ ਨਾ ਲੈ ਕੇ ਆਇਆ, ਬਾਈ ਜੀ, ਲੋਕ ਬਹੁਤ ਸਿਆਣੇ ਆ ਬੱਬੂ ਜੀ, ਪਤਾ ਹੈ ਨਾ ਆਪਾਂ ਨੂੰ। ਕਈ ਕਹਿੰਦੇ ਇਹ ਤਾਂ ਵੇਚਣ ਦਾ ਮਾਰਾ ਥਾਪੀਆਂ ਮਾਰੀ ਜਾਂਦਾ। ਵੇਚਣ ਦਾ ਮਾਰਾ ਕਹਿੰਦਾ ਮੇਰੀ ਬੱਕਰੀ 4 ਲੀਟਰ ਦਿੰਦੀ ਆ, ਵੇਚਣ ਦਾ ਮਾਰਾ ਕਹਿੰਦਾ 3 ਲੀਟਰ ਬੱਕਰੀ ਦੁੱਧ ਦਿੰਦੀ ਆ। ਬਾਈ ਜੀ, ਲੀਟਰ ਕੁਛ ਹੋਰ ਹੁੰਦੇ ਆ, ਜਦੋਂ ਕੰਡੇ ਤੇ ਚੜ੍ਹਦਾ ਕੁਛ ਹੋਰ ਹੀ ਬਣ ਜਾਂਦਾ। ਕਿਉਂ ਖਾਨ ਸਾਹਿਬ, ਐਸੇ ਹੀ ਹੈ ਨਾ? ਤੇ ਸਾਡੇ ਵਪਾਰੀ ਵੀ ਲੁੱਟੇ ਜਾਂਦੇ ਆ, ਕਿਉਂਕਿ ਸਾਡਾ ਦਿਮਾਗ ਪਜ਼ਲ ਹੋ ਜਾਂਦਾ, ਉਹ ਫਲਾਣੇ ਕੀ ਬੱਕਰੀ ਇਤਨਾ ਦੁੱਧ ਦੇਤੀ ਹੈ, ਸਪੈਸ਼ਲ ਗੱਡੀ ਕਰਕੇ ਜਾਂਦੇ ਆ, ਜਦ ਉੱਥੇ ਜਾ ਕੇ ਦੇਖਦੇ ਆ ਤਾਂ ਨਿਕਲ ਕੁਛ ਹੋਰ ਹੀ ਆਉਂਦਾ। ਤੇ ਇਸ ਲਈ ਜੇ ਬੱਕਰੀਆਂ ਵੇਚਣੀਆਂ, ਵੇਚਾਂਗੇ ਵੀ ਮੇਲੇ 'ਚ, ਤੇ ਖਰੀਦਣ ਵਾਲੇ ਵੀ ਧਿਆਨ ਰੱਖਿਓ, ਜੇ ਤੁਸੀਂ ਵਾਕਈ ਦੁੱਧ ਵਾਲੀਆਂ ਬੱਕਰੀਆਂ ਲੈਣੀਆਂ ਤਾਂ ਦੁੱਧ ਚਵਾਈ ਮੇਲੇ 'ਚ ਆ ਜਿਓ। ਤੁਹਾਡੇ ਸਾਹਮਣੇ ਬੱਕਰੀਆਂ ਦੀ ਚਵਾਈ ਲੱਗੂਗੀ, ਦੁੱਧ ਦੀ ਤਲਾਈ ਲੱਗੂਗੀ ਤੇ ਫਿਰ ਬੱਕਰੀ ਦੀ ਕੀਮਤ ਵੀ ਲੱਗੂਗੀ। ਲੈ ਸਕਦੇ ਹੋ, ਟੋਪ ਕੁਆਲਿਟੀ ਦੀਆਂ ਬੱਕਰੀਆਂ ਆਉਣਗੀਆਂ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾ ਰਿਕਾਰਡ ਬਣਿਆ ਸੀ 7.5 ਲੀਟਰ ਦਾ ਤਿੰਨ ਚਵਾਈਆਂ ਦਾ। ਪਿਛਲੇ ਮੇਲੇ ਤੇ ਅਸਲਮ ਖਾਨ ਜੀ, ਉਹ ਰਿਕਾਰਡ ਟੁੱਟਿਆ। 9 ਲੀਟਰ ਪਲੱਸ ਬੱਕਰੀ ਨੇ ਦੁੱਧ ਕੱਢਿਆ ਤਿੰਨ ਚਵਾਈਆਂ ਦਾ। ਅਸੀਂ ਇਹ ਨਹੀਂ ਕਹਿੰਦੇ 3 ਲੀਟਰ ਨਹੀਂ ਦਿੰਦੀਆਂ, ਪਰ ਦਿੰਦੀਆਂ ਨੇ, ਬਿਰਲੀਆਂ ਦਿੰਦੀਆਂ। 40-50 ਚੋਂ ਇੱਕ ਬੱਕਰੀ ਨੇ 3 ਲੀਟਰ ਦੁੱਧ ਦਿੱਤਾ ਡੰਗ ਦਾ। ਸੈਂਕੜਿਆਂ ਚੋਂ ਇੱਕ ਜਾਂ ਦੋ ਨਗ ਦੁੱਧ ਵਾਲੇ ਨਿਕਲਦੇ ਆ, ਸਾਰੇ ਨਹੀਂ। ਪਰ ਐਤਕੀਂ ਰਿਕਾਰਡ ਟੁੱਟੂਗਾ ਖਾਨ ਸਾਹਿਬ ਜੀ। ਮੈਂ 10 ਲੀਟਰ ਪਲੱਸ ਕਹਿ ਰਿਹਾ ਵਾਂ, ਪਰ ਉਦੋਂ ਉੱਤੇ ਵੀ ਜਾਊਗਾ ਕੰਮ, ਉਦੋਂ ਉੱਪਰ ਵੀ ਜਾਊਗਾ ਕੰਮ। ਬਾਈ ਜੀ, ਯਾਦ ਰੱਖਿਓ ਕਿ ਇਹ ਕਿਹਦੀ ਬਦੌਲਤ ਇੰਨਾ ਦੁੱਧ ਬੱਕਰੀਆਂ ਵਧ ਰਹੀਆਂ ਆ। ਜਿਹੜੇ ਆਪਾਂ ਲੱਖਾਂ ਰੁਪਈਆਂ ਦੇ ਇਨਾਮ ਦੁੱਧ ਚਵਾਈ ਦੇ ਮੇਲੇ ਤੇ ਦੇ ਰਹੇ ਆ, ਇਹਦੀ ਬਦੌਲਤ ਸ਼ੌਂਕ ਪੈਦਾ ਹੁੰਦਾ, ਅਗਲੇ ਦੇ ਅੰਦਰ ਜਾਗਰਤੀ ਵੱਧਦੀ ਆ ਵੀ ਮੁੱਲਾਂਪੁਰੀਆਂ ਨੇ ਮੇਲਾ ਕਰਵਾਉਣਾ, ਪੱਕਾ ਕਰਵਾਉਂਦੇ ਆ ਸਾਲ 'ਚ ਦੋ ਜਾਂ ਤਿੰਨ ਮੇਲੇ, ਯਾਰ ਆਪਾਂ ਜਾਨਵਰ ਸਾਂਭੀਏ। ਇਸ ਲਈ ਬੇਨਤੀ ਆ ਵੀਰੇ, 22, 23, 24 ਮਈ ਨੂੰ ਤਿਆਰੀ ਕਰ ਲਓ, ਵੱਡੇ ਇਨਾਮ ਦਿੱਤੇ ਜਾਣਗੇ। ਸਾਡੇ ਸਪਾਂਸਰ ਜਿਹੜੇ ਸਾਡੇ ਓਨਰ ਆਪਾਂ ਨੂੰ ਦੇ ਰਹੇ ਆ ਇਨਾਮ ਵੀਰ ਸਨੀ ਗਿੱਲ ਰਣੀਆਂ, ਦੁਨੀਆ ਤੇ ਬਾਈ ਜੀ ਉਹਨਾਂ ਨੂੰ ਕੋਈ ਨਹੀਂ ਭੁੱਲਿਆ ਹੋਇਆ। ਸਨੀ ਗਿੱਲ ਰਣੀਆਂ ਬੰਨੀਓਂ 7 ਇਨਾਮ ਦਿੱਤੇ ਜਾਣੇ ਆ, ਕੂਲਰ ਫਰੇ ਪੱਖੇ, ਪੰਜਵੇਂ ਤੋਂ ਲੈ ਕੇ 11 ਨੰਬਰ ਤੱਕ। ਦੁਨੀਆ ਦਾ, ਆਲ ਇੰਡੀਆ ਦਾ ਜੇਤੂ ਘੋੜਿਆਂ 'ਚ, ਆਲ ਇੰਡੀਆ ਦਾ ਜੇਤੂ ਮੱਝਾਂ 'ਚ ਤੇ ਇੰਡੀਆ ਲੈਵਲ ਦੀਆਂ ਬੱਕਰੀਆਂ ਜੇਤੂਆਂ ਦੇ ਵਿੱਚ ਉਸ ਇਨਸਾਨ ਦੇ ਘਰੇ ਸ਼ੌਕੀਨ ਕਬੂਤਰਾਂ ਦਾ ਤੇ ਮੁਰਗਿਆਂ ਦਾ, ਬੜੀ ਰੱਜੀ ਹੋਈ ਰੂਹ। ਸਤਨਾਮ ਉਹਦੇ ਬੰਨੀਓ ਬਾਈ ਮਨਜਿੰਦਰ ਸਿੰਘ ਬਰਮੀ, ਗੁਰਦਿੱਤ ਗੋਟ ਫਾਰਮ ਵਾਲੇ, ਇੰਗਲੈਂਡ ਵਿੱਚ ਰਹਿੰਦੇ ਨੇ। ਪਹਿਲਾ ਨੰਬਰ ਫਰਿੱਜ ਉਹਨਾਂ ਬੰਨੀਓ। ਦੂਜਾ ਨੰਬਰ ਗੁਰਲਾਲ ਬਾਈ ਸਾਡੇ, ਜਿਹੜੇ ਕਿ ਸਿੱਧੂ ਝੁੱਗੀਆਂ ਕੇਹਰ ਸਿੰਘ ਵਾਲਾ, ਜ਼ਿਲ੍ਹਾ ਜਲਾਲਾਬਾਦ, ਮੁਕਤਸਰ ਤੋਂ 40 ਕਿਲੋਮੀਟਰ ਗਾਹਾਂ। ਬਾਈ ਜੀ, ਐਡੇ ਲੋਕ ਜੁੜੇ ਆ ਸਾਡੇ ਨਾਲ, ਕਾਹਦੀ ਬਦੌਲਤ? ਬਈ ਇੱਥੇ ਇਨਸਾਫ ਹੋ ਰਿਹਾ ਮੁੱਲਾਂਪੁਰ ਦੇ ਮੇਲੇ ਵਿੱਚ। ਦੂਜਾ ਇਨਾਮ ਕੂਲਰ ਉਹਨਾਂ ਬੰਨੀਓ। ਤੀਜਾ ਗੰਗਾ ਨਗਰ ਤੋਂ ਡਾਕਟਰ ਭੁਪਿੰਦਰ ਸਿੰਘ ਜੀ ਬਰਾੜ, ਗ੍ਰੀਨ ਗੋਟ ਫਾਰਮ ਵਾਲੇ, ਗ੍ਰੀਨ ਪਾਊਡਰ ਪੈਕਟ ਗੋਟ ਫਾਰਮ ਵਾਲੇ, ਉਹਨਾਂ ਵੱਲੋਂ ਤੀਜਾ ਇਨਾਮ ਕੂਲਰ। ਚੌਥਾ ਇਨਾਮ ਰਮਜ਼ਾਨ ਦਾਖਾ, ਜੂਸਰ ਦਿੱਤਾ ਜਾਣਾ ਜੀ ਹੈਵਲ ਕੰਪਨੀ ਦਾ, 7500 ਰੁਪਈਆ ਉਹਦੀ ਕੀਮਤ ਆ। ਨਹੀਂ, ਜੂਸਰ 7500 ਰੁਪਈਆ ਲੈ ਜਿਓ। ਕਈ ਕਹਿੰਦੇ ਤੇ ਜੀ ਝੂਠ ਬੋਲਦੇ ਆ। ਪੰਜਵੇਂ ਤੋਂ ਲੈ ਕੇ 11 ਨੰਬਰ ਤੱਕ ਸਨੀ ਗਿੱਲ ਰਣੀਆਂ, ਬਾਕੀ ਹੈਪੀ ਬਰਸਾਲ, ਟਿੰਮੀ ਬਾਈ ਤਰਨ ਤਾਰਨ, ਵਿਰਸਾ ਗੋਟ ਫਾਰਮ ਵਾਲੇ ਜਿਹੜੇ ਇੰਗਲੈਂਡ ਵਿੱਚ ਨੇ, ਉਹਨਾਂ ਵੱਲੋਂ ਵੀ ਇਨਾਮ ਆਉਣਗੇ। ਬਾਕੀ ਸਾਡੇ ਨਗਰ ਦੀ ਪੰਚਾਇਤ ਬੱਬੂ ਬੰਨੀਓ, ਬੇਅੰਤ ਚੱਕ ਬੰਨੀਓ, ਡਾਕਟਰ ਧਲੇਰ ਬੰਨੀਓ। ਬਾਈ ਜੀ, ਸਾਡਾ ਪ੍ਰੇਮ ਆ ਬੱਕਰੀਆਂ ਵਾਲਿਆਂ ਨਾਲ ਤੇ ਵੱਧ ਤੋਂ ਵੱਧ ਇਨਾਮ ਦੇਵਾਂਗੇ, ਵਧੀਆ ਲੰਗਰ ਪਾਣੀ ਚੱਲੂਗਾ। ਤਰਸੇਮ ਸਿੰਘ ਜੀ ਮੇਰੇ ਕੋਲ ਝਾਕਦੇ ਸੀ ਵੀ ਲੰਗਰ ਬਾਰੇ ਬੋਲਿਆ ਹੀ ਨਹੀਂ। ਬਾਈ ਜੀ, ਵਧੀਆ ਲੰਗਰ ਪਾਣੀ ਆ ਬੈਠੇ ਸਾਡੇ ਕੋਲ। ਹਾਂਜੀ, ਤੁਹਾਡੇ ਵੱਲੋਂ ਕੀ ਐਲਾਨ ਕਰਨਾ?
ਜੋ ਕੁਛ ਕਹੋਗੇ।
ਕਰ ਦਈਏ?
ਹਾਂ, ਰਿਆਸਤ ਖੜਾ, ਨਜ਼ੀਰ ਖੜਾ, ਮੇਰੇ ਤਿੰਨ ਭਰਾ ਖੜੇ ਆ।
ਚੜ੍ਹਦੀ ਕਲਾ ਜੀ, ਲੰਗਰ ਪਾਣੀ ਪੂਰਾ ਵਧੀਆ ਚੱਲੂਗਾ ਤਰਸੇਮ ਸਿੰਘ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪਹੁੰਚਿਓ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਨੋਟ ਕਰ ਲਿਓ ਬੱਕਰੀਆਂ ਵਾਲੇ ਵੀਰ ਜਿਹੜੇ ਕਹਿ ਦਿੰਦੇ ਆ ਜੀ ਅਸੀਂ ਮੇਲੇ 'ਤੇ ਜਾਈਏ, ਚੌਂਕੀ ਭਰੀਏ। ਬਾਈ ਜੀ, ਸਾਹਮਣੇ ਸਾਡੇ ਸਥਾਨ ਦੀਂਹਦਾ ਗੁਰਦੁਆਰਾ ਸ਼ਹੀਦ ਗੰਜ ਮੁਸ਼ਕਿਆਣਾ ਸਾਹਿਬ, ਸਾਹਮਣੇ ਦਿਖਦਾ ਇੱਥੋਂ। ਸਰਪੰਚ ਸਾਹਿਬ ਜੀ ਆ ਜਾਓ, ਸਾਡੇ ਦੋ ਸਰਪੰਚ ਆ ਗਏ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸਾਡੇ ਸਾਰਾ ਨਗਰ ਨਾਲ ਆ। ਤੇ ਆਓ ਜੀ, ਸਰਪੰਚ ਸਿਕੰਦਰ ਸਿੰਘ ਜੀ ਧਨੋਆ ਤੇ ਸਰਪੰਚ ਇੰਦਰਜੀਤ ਸਿੰਘ, ਆ ਜਾਓ, ਆ ਜਾਓ ਰੇ, ਆ ਜਾਓ। ਤੇ ਬਾਈ ਜੀ, ਸਾਹਮਣੇ ਸਥਾਨ ਆ ਗੁਰਦੁਆਰਾ ਸ਼ਹੀਦਗੰਜ ਮੁਸ਼ਕਿਆਣਾ ਸਾਹਿਬ। ਤੁਸੀਂ ਕਹਿੰਦੇ ਹੋ ਤੁਹਾਡੀਆਂ ਬੱਕਰੀਆਂ ਦੇ ਥਣਾਂ ਤੇ ਮੌਕੇ ਨਿਕਲ ਆਏ, ਤੁਹਾਡੀਆਂ ਬੱਕਰੀਆਂ ਦੇ ਬੱਚੇ ਨਹੀਂ ਵੱਜਦੇ, ਤੁਹਾਡੀਆਂ ਬੱਕਰੀਆਂ ਦੁੱਧ ਨਹੀਂ ਦਿੰਦੀਆਂ। ਬਾਈ ਜੀ, ਸੁੱਖ ਸੁੱਖ ਕੇ ਜਾਇਓ, ਆ ਜਿਓ ਸ਼ਨੀਵਾਰ ਨੂੰ। ਜੇ ਤੁਹਾਡੀਆਂ ਬੱਕਰੀਆਂ ਹਰੀ ਕਾਇਮ ਨਾ ਹੋਣ, ਮੈਂ ਬੱਕਰੀਆਂ ਰੱਖਣੀਆਂ ਛੱਡ ਦੂੰ। ਤੁਹਾਡੀਆਂ ਬੱਕਰੀਆਂ ਦੇ ਮੌਕੇ ਨਾ ਹਟਣ, ਤਾਂ ਵੀ ਮੈਂ ਗਾਰੰਟੀ ਲੈਨਾ ਕਿ ਇਸ ਸਥਾਨ ਤੇ ਉਹ ਬੱਚਿਆਂ ਦਾ ਖੂਨ ਡੁੱਲ੍ਹਿਆ ਜਿਹੜੇ ਆਪਣੀਆਂ ਮਾਵਾਂ ਦੇ ਪੇਟ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਇਸ ਕੌਮ ਦੀ ਖਾਤਰ, ਇਸ ਦੇਸ਼ ਦੀ ਖਾਤਰ। ਆਓ, 22, 23, 24 ਤਰੀਕ ਨੂੰ ਇੱਥੇ ਦੁੱਧ ਚਵਾਈ ਦਾ ਮੇਲਾ ਲੱਗੂਗਾ। ਬਾਕੀ ਸਾਡੇ ਸਰਪੰਚ ਸਾਹਿਬ ਵੀ ਆ ਗਏ ਨੇ। ਮੈਂ ਇੱਕ ਦੱਸ ਦਿਆਂ ਕਿ ਇੱਕ ਗੰਗਾ ਨਗਰ ਤੋਂ ਵੀਰ ਆ, ਉਹ ਰਾਜਸਥਾਨੀ ਡਾਂਸ ਕਰਨਾ ਉਹਨੇ 12-13 ਹਜ਼ਾਰ ਦੀਆਂ ਵਰਦੀਆਂ ਲੈ ਲਈਆਂ ਸਰਪੰਚ ਸਾਹਿਬ ਪਿਛਲੇ ਮੇਲੇ ਲਈ। ਮੇਲਾ ਕੈਂਸਲ ਹੋ ਗਿਆ ਕਿਉਂਕਿ ਦੇਸ਼ ਦਾ ਮਾਹੌਲ ਖਰਾਬ ਸੀ। ਤੇ ਉਹ ਵੀਰ ਅਨਮੋਚਾ, ਮੈਂ ਕਿਹਾ ਯਾਰ ਤੇਰਾ ਡਾਂਸ ਕਰਵਾਵਾਂਗੇ ਜ਼ਰੂਰ, ਮੇਲਾ ਰੱਖ ਦੇਣਾ ਆਪਾਂ ਜਲਦੀ ਹੋਈ। ਚਲੋ ਪ੍ਰਮਾਤਮਾ ਨੇ ਸੁਣਿਆ, ਸਾਰੇ ਬੱਕਰੀਆਂ ਵਾਲੇ ਸਹਿਯੋਗੀ ਨੇ ਵੀਰੇ। ਇੱਕ ਰਾਤ ਨੂੰ ਉਹ ਵੀ ਪ੍ਰੋਗਰਾਮ ਚੱਲੂਗਾ, ਰਾਤ ਨੂੰ ਤੁਹਾਡਾ ਮਨੋਰੰਜਨ ਹੋਊਗਾ। ਤੇ ਸਾਰਿਆਂ ਦਾ ਹੀ ਧੰਨਵਾਦ। ਤੇ ਹੋਰ ਕਿਸੇ ਮੇਰੇ ਵੀਰ ਨੇ ਕੋਈ ਵੀ ਮੈਸੇਜ ਦੇਣਾ, ਆਪਣੀ ਵੀਡੀਓ ਪਾਉਣੀ ਆ ਬੱਕਰੀਆਂ ਵੇਚਣ ਲਈ ਜਾਂ ਖਰੀਦਣ ਲਈ, ਤੁਸੀਂ ਕਹਿਣਾ ਵੀ ਹਾਂ ਅਸੀਂ ਦੁੱਧ ਵਾਲੀ ਬੱਕਰੀ ਦੇ ਪੈਸੇ ਲਵਾਂਗੇ। ਜਿੱਦਾਂ ਖਾਨ ਸਾਹਿਬ ਜੀ ਆ, ਦੋਨੇ ਖੜੇ ਨੇ, ਸਾਡੇ ਲਿਆਕਤ ਅਲੀ ਜੀ ਖੜੇ ਨੇ, ਸਾਡੇ ਬੱਬੂ ਮੱਜੂਕੇ ਵਾਲੇ, ਸਾਡੇ ਮੇਵੀ ਜੀ, ਜਿਹੜੇ ਕਿ ਬੱਕਰੀ ਥੱਲੇ ਹੋਵੇ ਵਧੀਆ ਭਾਂਡਾ ਲੱਗਿਆ, ਪੈਸਾ ਲਾਉਣ ਲੱਗੇ ਨਹੀਂ ਝਿਜਕਦੇ। ਤੇ ਕਈ ਕਹਿ ਦਿੰਦੇ ਜ਼ਿਮੀਂਦਾਰਾਂ ਦੇ ਮੁੰਡੇ ਬੱਕਰੀਆਂ ਰੱਖੀ ਫਿਰਦੇ ਆ। ਬਾਈ ਜੀ, ਜਿਹੋ ਜਿਹਾ ਬੱਬੂ ਦਾ ਰਿਕਾਰਡ ਆ ਦੁਨੀਆ ਤੇ, ਮੈਂ ਕਿਸੇ ਵਪਾਰੀ ਨੂੰ ਮਾੜਾ ਨਹੀਂ ਕਹਿੰਦਾ, ਵੀਡੀਓ 'ਚ ਗੱਲਾਂ ਕਹਿਣੀਆਂ ਚਾਹੀਦੀਆਂ, ਬੇਸ਼ੱਕ ਦੀ ਬਾਅਦ ਚ ਆਪਦੀ ਤਰਤੀਬ ਬਾਰ ਨਾ ਵੀਡੀਓ ਛੋਟੀ ਬਣਾ ਦਿਓ। ਬਾਈ ਜੀ, ਇਸ ਬੰਦੇ ਦਾ ਰਿਕਾਰਡ ਆ, ਇਹ ਤੋਂ ਉਧਾਰ ਲੈ ਲਿਓ, ਚਾਹੇ 2 ਸਾਲ ਦੇ ਆਧਾਰ ਤੇ ਲੈ ਲਿਓ, ਪਰ ਜਿਹੜੀ ਇਹਨੇ ਬੱਕਰੀ ਲੈਣੀ ਆ ਨਗਦ ਲੈਣੀ ਆ, ਇਹਨੇ ਨਗਦ ਲੈਣੀ ਆ। ਇਹ ਦਿਲ ਦਰਿਆ ਬੰਦਾ। ਹੁਣ ਵੀ ਮੈਂ ਕਿਹਾ ਬੱਬੂ ਕੀ ਹਿੱਸਾ ਪਾਉਣਾ, ਕਹਿੰਦਾ ਬਾਬਾ ਜੀ ਜੋ ਮਰਜ਼ੀ ਕਰ ਦਿਓ, ਅਸੀਂ ਜ਼ਿਆਦਾ ਵੀ ਨਹੀਂ ਇਹਦਾ ਗਲ ਕੁੱਟਿਆ 2100 ਰੁਪਈਆ, ਪਰ ਮੈਨੂੰ ਇਹਨੇ ਅੱਜ ਰਗੜਿਆ ਬਹੁਤ ਆ, ਕੋਈ ਨਹੀਂ
ਕੱਢ ਲਿਆ ਕੇ ਉਹਦਾ ਕੀ।
2100 ਕੱਢ ਲਿਆ ਤੂੰ, ਕੋਈ ਗੱਲ ਨਹੀਂ, ਖੁਸ਼ ਰਹੋ। ਬਾਕੀ ਸਾਡੇ ਸਰਪੰਚ ਸਾਹਿਬ ਜੀ ਆ, ਅਸੀਂ ਇਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ। ਸਰਪੰਚ ਸਿਕੰਦਰ ਸਿੰਘ ਜੀ ਧਨੋਆ, ਜਿਨ੍ਹਾਂ ਦੇ ਬਾਪ ਅਕਾਲੀ, ਇੱਕ ਤਾਂ ਅਸੀਂ ਹੁਣ ਕਹਿੰਦੇ ਨੇ ਨਾ ਅਕਾਲੀ ਦਲ ਦੀ ਪਾਰਟੀ, ਬਾਈ ਜੀ ਅਕਾਲੀ ਦਲ ਮਾੜਾ ਨਹੀਂ ਸੀ, ਇਹਨਾਂ ਦੇ ਬਾਪ 7-7 ਫੁੱਟ ਦੇ ਕੱਦ ਤੇ ਨਾਲ ਹੱਥਾਂ ਵਿੱਚ ਖੁੰਡੇ, ਚਿੱਟੇ ਦਾੜੇ, ਨੀਲੇ ਦਸਤਾਰੇ, ਜਦੋਂ ਪਿੰਡ ਵਿੱਚ ਦੀ ਲੰਘਦੇ ਸੀ, ਅਗਲਾ ਕਹਿੰਦਾ ਸੀ, ਸ਼ੇਰ ਸਿੰਘ ਅਕਾਲੀ ਚੱਲਿਆ, ਸ਼ੇਰ ਸਿੰਘ ਅਕਾਲੀ, ਸਰਜੀਤ ਸਿੰਘ ਅਕਾਲੀ ਚੱਲਿਆ। ਅੱਜ ਅਸੀਂ ਅਕਾਲੀ ਰਹਿ ਗਏ, ਅਕਾਲੀ ਨਹੀਂ ਹੈਗੇ। ਤੇ ਇਸ ਲਈ ਬੇਨਤੀ ਆ, ਇਹ ਸਾਡੇ ਜਿੱਦੇ ਕਹਿੰਦੇ ਜੱਦੀ ਪੋਸਤੀ ਅਕਾਲੀ ਪਰਿਵਾਰਾਂ ਚੋਂ ਆ, ਸਰਪੰਚੀ ਵੀ ਕਰ ਚੁੱਕੇ ਨੇ, ਅੱਜ ਵੀ ਬਤੌਰ ਸਾਬਕਾ ਸਰਪੰਚ ਹੋਣ ਦੇ ਨਾਤੇ ਇਹ ਮੋਹਤਬਰੀ ਆ ਕਰਦੇ ਨੇ ਪਿੰਡ ਦੀ। ਇਹ ਆਪ ਸਾਰੀਆਂ ਸੰਗਤਾਂ ਦਾ ਮੰਡੀ ਬੰਨੀਓ, Mullapur ਪਿੰਡ ਬੰਨੀਓ ਧੰਨਵਾਦ ਕਰਨਗੇ ਤੇ ਸੱਦਾ ਪੱਤਰ ਦਿੰਨੇ ਆ 22, 23, 24 ਮਈ ਐਸੇ ਤਰੀਕ ਨੂੰ ਤੁਸੀਂ ਜ਼ਰੂਰ ਪਹੁੰਚਣਾ। ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਮੰਡੀ ਲੱਗ ਰਹੀ ਹੈ, ਸਾਡੇ ਸੁਰਿੰਦਰਪਾਲ ਮਿੱਠੂ ਜੀ ਲਾ ਰਹੇ ਨੇ। ਸਾਡੇ ਮੌਕੇ ਦੇ ਸਰਪੰਚ ਸਾਹਿਬ ਵੀ ਖੜੇ, ਇੰਦਰਜੀਤ ਸਿੰਘ ਮੈਤੋਂ, ਬੂਟਾ ਸਿੰਘ ਦੀ ਪੰਚ ਕਮੇਟੀ ਨੇ।
ਹਾਂ ਓਕੇ
ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ ਮਿੱਠੂ ਜੀ ਨੇ, ਜਿਹੜਾ ਨਾਲ ਚਲਾਇਆ ਹੋਇਆ।
ਓਕੇ, ਖੜੋ, ਰੋਕੋ ਰੋਕੋ ਇੱਕ ਮਿੰਟ।
ਸਾਰਾ ਪਿੰਡ ਵੀ ਇਹਨਾਂ ਦੇ ਨਾਲ ਆ, ਸ਼ਲਾਘਾ ਜਾਊਗਾ।
ਇਹ ਰੇੜੀ ਆ ਸਾਰੀ ਇਹ ਸੇਵਾ ਦੇ ਵਿੱਚ ਵੀ ਜਦੋਂ ਪੰਚਾਇਤ ਵੀ ਇਹਨਾਂ ਦਾ ਸਾਥ ਦਿੰਦੀ ਹੈ ਨਾਲ ਲੱਗੇ, ਪਰ ਜਿੰਨੇ ਬਾਹਰੋਂ ਵੀ ਆਉਂਦੇ ਆ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਵੱਧ ਚੜ੍ਹ ਕੇ ਜਿਹੜੇ ਹਿੱਸਾ ਪਾਉਂਦੇ ਆ ਨਾਲ ਇਹ ਮੰਡੀ ਦਾ ਕਰਦੇ ਨੇ,
20 ਕੁਰਸੀਆਂ ਆਪਾਂ ਡਿਸਪੈਂਸਰੀ ਨੂੰ ਦਿੱਤੀਆਂ ਮੰਡੀ ਵੱਲੋਂ।
ਇਹ ਵੀ ਬਹੁਤ ਧੰਨਵਾਦ ਦੱਸਿਆ ਇਹਨਾਂ ਨੇ ਵੀ ਆ ਕੁਰਸੀਆਂ ਦਿੱਤੀਆਂ ਮੰਡੀ ਵੱਲੋਂ ਨੂੰ। ਹੋਰ ਵੀ ਸਾਰੇ ਵੱਧ ਤੋਂ ਵੱਧ ਜਿਹੜਾ ਇਹਨਾਂ ਨੇ ਮੇਲਾ ਦੱਸਿਆ ਬਈ 22, 23, 24 ਸਾਰੇ ਹੁੰਮ ਹੁਮਾ ਕੇ ਪਹੁੰਚਣਾ ਜੀ, ਵੱਧ ਤੋਂ ਵੱਧ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ, ਇੱਕ ਦੱਸ ਦਈਏ ਸਰਪੰਚ ਸਾਹਿਬ ਜੀ ਨੂੰ ਵੀ ਜਿਹੜੀ ਇਹ ਮੰਡੀ ਹੈ ਨਾ ਜੀ, ਇਹ ਪਿੰਡ ਦੇ ਲੋਕ ਭਲਾਈ ਕੰਮਾਂ ਦੇ ਵਿੱਚ ਵੀ ਹਿੱਸਾ ਲੈਂਦੇ ਹਾਂ ਅਸੀਂ, ਜਿਹੜਾ ਮੇਲਾ ਲਾਉਂਦੇ ਆ। ਜਿੱਦਾਂ ਆਪਣੇ ਸਾਡੇ ਇੱਥੇ ਜੀ ਗਰੀਬ ਪਰਿਵਾਰਾਂ ਵਾਸਤੇ ਡਿਸਪੈਂਸਰੀਆਂ ਹਰੇਕ ਪਿੰਡ 'ਚ ਬਣਦੀਆਂ, ਉਹਦੇ ਵਾਸਤੇ ਅਸੀਂ 20 ਕੁਰਸੀਆਂ ਮੰਡੀ ਬੰਨੀਓ ਉੱਥੇ ਪਹੁੰਚਦੀਆਂ ਕੀਤੀਆਂ ਡਿਸਪੈਂਸਰੀ ਦੇ ਵਿੱਚ ਮੰਡੀ ਬੰਨੀਓ। ਤੇ ਬਾਕੀ ਸਾਡੇ ਸਹਿਯੋਗੀ ਸੱਜਣ ਨੇ ਬਾਈ, ਜੇ ਕਹੀਏ ਵੀ ਮੰਡੀ 'ਚੋਂ ਇੰਨੀ ਕਮਾਈ ਨਹੀਂ ਅਸੀਂ ਕਰਦੇ, ਸਾਡਾ ਧੰਦਾ ਚੱਲ ਪਿਆ ਸੇਲ ਪਰਚੇਜ ਦਾ ਆਪਣਾ, ਸਾਡਾ ਮਾਲ ਅਸੀਂ ਤੋਂ ਖਰੀਦ ਲੈਂਦੇ ਹਾਂ, ਗਾਂਹ ਵੇਚ ਲੈਂਦੇ ਹਾਂ। ਤੇ ਇੱਦਾਂ ਸਾਡੇ ਨਾਲ ਵਪਾਰੀ ਜੁੜਿਆ, ਸਾਡੇ ਘਰੇ ਵੀ ਜਾਂਦੇ ਆ, ਸਾਤੋਂ ਮਾਲ ਲੈ ਜਾਂਦੇ ਆ। ਸਾਡਾ ਸੇਲ ਪਰਚੇਜ ਦਾ ਕੰਮ ਘਰੇ ਆ। ਇੱਥੇ ਤਾਂ ਇੱਕ ਅਸੀਂ ਅੱਡਾ ਬਣਾ ਲਿਆ ਵੀ ਸਾਡੀ ਜਾਇਦਾਦ ਆ, ਇੱਥੇ ਆਓ, ਸਾਡੇ ਨਾਲ ਲਿੰਕ ਬਣਾਓ, ਜਦੋਂ ਮਰਜ਼ੀ ਜਿਹਨੇ ਵੀ ਮਾਲ ਲੈਣਾ ਜਾਂ ਵੇਚਣਾ, ਸਾਡਾ ਨੰਬਰ ਸਕਰੀਨ ਤੇ ਚੱਲਦਾ। ਜਿੱਦਾਂ ਹੁਣ ਬਾਈ ਜੀ ਨਜ਼ੀਰ ਖਾਨ ਜੀ ਬੰਬੇ ਤੋਂ ਚੱਲ ਕੇ ਆਉਂਦੇ ਆ, ਸਰਪੰਚ ਸਾਹਿਬ ਜੀ ਇਹ ਖੜੇ ਆ ਬੰਬੇ ਤੋਂ, ਊਨਾ ਸ਼ਹਿਰ, ਉੱਥੋਂ ਚੱਲ ਕੇ ਆਉਂਦੇ ਨੇ। 11,000 ਰੁਪਈਆ ਮੇਲੇ ਵਾਸਤੇ ਇਹਨਾਂ ਵੱਲੋਂ ਦਿੱਤਾ ਗਿਆ ਜੀ, ਤਾੜੀ ਮਾਰ ਦਿਓ ਸਾਰੇ। 11,000 ਰੁਪਈਆ ਨਜ਼ੀਰ ਖਾਨ ਜੀ, ਜਿਹੜੇ ਕਿ ਜੇ ਵਪਾਰੀਆਂ ਦੀ ਲਾਈਨ ਵਿੱਚੋਂ ਗਿਣੀਏ ਨਾ ਜੀ, ਨੰਬਰ 1 ਤੇ,
ਇਹਨਾਂ ਦਾ ਮੁਕਾਬਲਾ ਕੋਈ ਨਹੀਂ।
ਨੰਬਰ 1 ਤੇ ਨੇ ਇਹ ਇਸ ਵਕਤ। ਇਹ ਗੁਰੂ ਚੇਲਾ ਖੜੇ ਆ, ਗੁਰੂ ਚੇਲਾ, ਮੈਂ ਇਹਨਾਂ ਦਾ ਥੋੜਾ ਬਹੁਤਾ ਅੱਜ ਜੱਫੀ ਪਵਾਉਣੀ ਆ। ਇਹ ਗੁਰੂ ਚੇਲਾ ਖੜੇ ਕਿਉਂ ਬਾਪੂ ਜੀ?
ਸਹੀ ਹੈ।
ਤੇ ਅੱਜ ਜਿਵੇਂ ਕਹਿੰਦੇ ਆ, ਬਾਪ ਪਰ ਪੂਤ, ਪੂਤ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਪਰ ਅੱਜ ਪੁੱਤ ਵੀ ਬਰਾਬਰ ਦੀ ਬਾਂਹ ਬਣੀ ਖੜਾ, ਉਹ ਘੱਟ ਉਹ ਵੀ ਨਹੀਂ ਅੱਜ, ਉਹ ਵੀ ਆਲ ਇੰਡੀਆ ਸਪਾਂਸਰ ਕਰਦਾ ਮਾਲ ਨੂੰ, ਜਿੱਥੇ ਮਰਜ਼ੀ ਮੰਗਾ ਲਓ।
ਥੋੜਾ ਥੋੜਾ।
ਇਹ ਵੀ ਆਲ ਰਾਊਂਡਰ ਨੇ, ਪੂਰੇ ਪੂਰੇ ਇੰਡੀਆ ਵਿੱਚ ਸਪਲਾਈ ਕਰਦੇ ਨੇ। ਸਾਨੂੰ ਖੁਸ਼ੀ ਹੋਈ ਆ ਕਿ ਸਾਡੇ ਇਸ ਮੇਲੇ ਨੇ ਇੰਡੀਆ ਦੇ ਵਿੱਚ ਸਾਡੇ ਨਗਰ ਦਾ ਨਾਮ ਮਸ਼ਹੂਰ ਤਾਂ ਕਰਨਾ ਹੀ ਸੀ, ਪਰ ਵਰਲਡ ਵਿੱਚ ਵੀ ਗੱਲਾਂ ਹੁੰਦੀਆਂ, ਬਾਹਰ ਵੀ ਜਾ ਕੇ ਗੱਲਾਂ ਹੁੰਦੀਆਂ। ਮੈਂ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ। ਧੰਨਵਾਦ ਕਰਦੇ ਆ ਦੋਨਾਂ ਸਰਪੰਚਾਂ ਦਾ, ਸਾਰੇ ਮੋਹਤਬਰ ਸੱਜਣਾਂ ਦਾ। ਅਸਲਮ ਖਾਨ ਮੋਗਾ ਜੀ, ਤੁਸੀਂ ਕੀ ਅਨਾਉਂਸ ਕਰਨਾ ਲਾਉਣਾ? ਧੰਨਵਾਦ ਕਰਦੇ ਹੋ।
ਬਸ ਤੁਸੀਂ ਤਾਂ ਹਾਂ ਹੀ ਹੋ, ਜੋ ਤੁਸੀਂ ਕਹਿੰਦੇ ਉਹ ਦੇਖੋ ਰਿਆਸਤ ਖੜਾ ਰਿਆਸਤ।
ਨਹੀਂ ਨਹੀਂ, ਚਲੋ ਧੰਨਵਾਦ। ਇਹਨਾਂ ਤੋਂ ਅਸੀਂ ਲੈ ਲੈਣਾ ਜੀ ਗੁਪਤ ਰੂਪ ਵਿੱਚ, ਅਸੀਂ ਉਹ ਬੋਲਣਾ ਨਹੀਂ ਵੀ ਕੀ ਛਕਾਉਣਾ, ਛਕਾਵਾਂਗੇ ਤੁਹਾਨੂੰ। ਆ ਜਿਓ 22, 23, 24 ਮਈ ਵੀਰਵਾਰ, ਜੁਮਾ ਬਾਰ ਨੂੰ, ਵੀਰਵਾਰ ਨੂੰ ਸ਼ਾਮ ਨੂੰ ਵੀਰੇ 6:30 ਹੱਦ ਬੱਕਰੀਆਂ ਉਦੋਂ ਪਹਿਲਾਂ ਪਹਿਲਾਂ ਪਹੁੰਚ ਜਾਣ। ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।